Punjab Police ਦਾ ਵੀ ਇੱਕ ਪੁਲਸੀਆ ਗਰੋਹ ਸ਼ਾਮਲ ਹੈ। ਇਹ ਛੇ ਜਾਣਿਆਂ ਦਾ ਗਰੋਹ ਸੀ, ਜਿਹਦੇ 'ਚ ਦੋ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਨ, ਜਿਨ੍ਹਾਂ ਨੇ ਦਿੱਲੀ ਦੇ ਵਪਾਰੀਆਂ ਨੂੰ ਅਗਵਾ ਕੀਤਾ ਤੇ ਦਸ ਕਰੋੜ ਦਾ ਸੌਦਾ ਤੈਅ ਕੀਤਾ ਤੇ ਹੁਣ ਪੁਲਿਸ ਨੇ ਕੇਸ ਦਰਜ ਕਰ ਲਿਆ। ਸਭ ਤੋਂ ਵੱਡੀ ਗੱਲ ਹੈ ਕਿ ਇਸ ਪੁਲਸੀਆ ਗਰੋਹ ਦੇ ਵਿੱਚ ਇੱਕ ਲੁਧਿਆਣੇ ਦਾ aam aadmi party ਦੇ ਐਮਐਲਏ ਦਾ ਕੋਈ ਸਕਾ ਵੀ ਦੱਸਿਆ ਜਾ ਰਿਹਾ। ਔਰ ਇਸ ਤੋਂ ਵੱਡੀ ਹੋਰ ਹੈਰਾਨੀ ਦੀ ਗੱਲ ਆ ਕਿ ਇੱਕ Punjab Police ਦਾ ASI ਉਹ DIG ਬਣ ਕੇ ਦਿੱਲੀ ਜਾਂਦਾ ਤੇ ਜਿਹੜਾ Punjab Police ਦਾ ਹੌਲਦਾਰ ਆ ਉਹ SP ਬਣ ਕੇ ਜਾਂਦਾ। ਇਹ ਛੇ ਜਾਣਿਆਂ ਦਾ ਗਰੋਹ, ਜਿਨ੍ਹਾਂ ਨੇ ਦਿੱਲੀ ਦੇ ਵਪਾਰੀ ਜਿਹੜੇ ਨੇ ਉਹ ਅਗਵਾ ਕਰਕੇ ਪੰਜਾਬ ਲਿਆਂਦੇ ਤੇ ਪੈਸੇ ਵੀ ਆਪਣੇ ਖਾਤਿਆਂ ਵਿੱਚ ਪਵਾ ਲਏ ਤੇ ਦਸ ਕਰੋੜ ਰੁਪਏ ਦੀ ਜਿਹੜਾ ਵਾ ਹੇਰਾਫੇਰੀ ਦਾ ਮਾਮਲਾ ਵੀ ਸਾਹਮਣੇ ਆਇਆ। ਹਾਲਾਂਕਿ ਹੁਣ ਪੁਲਿਸ ਇਸ ਤੇ ਥੋੜਾ ਜਿਹਾ ਪਰਦਾ ਪਾ ਰਹੀ ਆ। ਲੋਕਲ ਮੀਡੀਆ ਨੂੰ ਐਫ ਆਈ ਆਰ the copy ਵੀ ਨਹੀਂ ਦਿੱਤੀ ਗਈ ਹੈਗੀ। ਚੁੱਪ ਚਪੀਤੇ ਜਿਹੜਾ ਵਾ ਦੋਸ਼ੀ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ, ਜਿਨ੍ਹਾਂ ਦਾ ਰਿਮਾਂਡ ਹਾਸਲ ਕੀਤਾ ਗਿਆ, ਪਰ ਹਾਲੇ ਤੱਕ ਮੇਨ ਬੰਦੇ ਫੜੇ ਹੀ ਨਹੀਂ ਗਏ। ਪੂਰੀ ਖਬਰ ਸਾਹਮਣੇ ਆ ਰਹੀ ਹੈ ਕਿ Punjab Police ਦੇ ਦੋ ਮੁਲਾਜ਼ਮ, ਜਿਹਦੇ ਵਿੱਚ ਇੱਕ ASI ਤੇ ਇੱਕ ਹੌਲਦਾਰ, ਨਾਲ ਚਾਰ ਬੰਦੇ ਹੋਰ, ਜਿਨ੍ਹਾਂ ਨੇ ਦਿੱਲੀ ਦੇ ਬਿਜ਼ਨਸਮੈਨਾਂ ਨੂੰ ਅਗਵਾ ਕੀਤਾ, ਫਿਰ ਦਸ ਕਰੋੜ ਰੁਪਈਆ ਉਹਨਾਂ ਕੋਲ ਮੰਗਿਆ, ਜਿਸ ਦੇ ਚੱਲਦਿਆਂ ਇਹ ਜਿਹੜੀ ਆ ਗੱਲ ਸਾਹਮਣੇ ਆਈ ਹੈ। ਇਸ ਪੁਲਸੀਆ ਗਰੋਹ ਦੇ ਵਿੱਚ ਜਿਹੜੇ ਚਾਰ ਲੋਕ ਹੋਰ ਸ਼ਾਮਲ, ਉਹਨਾਂ ਵਿੱਚ ਇੱਕ aam aadmi party ਦੇ ਐਮਐਲਏ ਦਾ ਸਕਾ ਵੀ ਦੱਸਿਆ ਜਾ ਰਿਹਾ, ਪਰ ਹੁਣ ਇਹ ਜਿਹੜੇ ਤਿੰਨ ਵਪਾਰੀਆਂ ਨੂੰ ਇਹਨਾਂ ਨੇ ਅਗਵਾ ਕੀਤਾ ਸੀ, ਦਿੱਲੀ ਤੋਂ ਲਿਆਂਦਾ ਗਿਆ ਸੀ। ਖੁਦ ਇੱਕ DIG ਬਣ ਗਿਆ, ਇੱਕ SP ਬਣ ਗਿਆ ਤੇ ਦਸ ਕਰੋੜ ਰੁਪਏ ਮੰਗੇ ਗਏ ਨੇ। ਤਿੰਨ ਵਪਾਰੀ ਕਿਡਨੈਪ ਕਰਕੇ ਲੁਧਿਆਣਾ ਲਿਆਂਦਾ ਗਿਆ, ਫਿਰ ਖੰਨਾ ਪੁਲਿਸ ਤੋਂ ਇੱਕ ਝੂਠਾ ਮੁਕੱਦਮਾ ਦਰਜ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਤੇ ਪੂਰੀ ਸਾਜ਼ਿਸ਼ ਨਾਕਾਮ ਹੋ ਗਈ। ਇਹਨਾਂ ਕਥਿਤ ਦੋਸ਼ੀਆਂ ਦੇ ਵਿੱਚ ਗਗਨ ਐਪਲ, ਜੋ aam aadmi party ਦੀ ਇੱਕ ਵਿਧਾਇਕਾ ਦਾ ਖਾਸ ਦੱਸਿਆ ਜਾ ਰਿਹਾ, ਔਰ ਇਹਦੇ 'ਚ ਪੁਲਿਸ ਦਾ ਇੱਕ ASI ਤੇ ਇੱਕ ਹੌਲਦਾਰ ਵੀ ਸ਼ਾਮਲ ਹੈ। ਪੰਜਾਬ ਵਿੱਚ ਸਾਈਬਰ ਠੱਗੀ ਅਤੇ ਅਗਵਾ ਕਰਨ ਦਾ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਖੰਨਾ ਸਾਈਬਰ ਥਾਣੇ ਦੀ ਕਾਰਵਾਈ 'ਚ ਇਹ ਖੁਲਾਸਾ ਹੋਇਆ। ਇੱਕ ਫਰਜ਼ੀ ਰੇਡ ਨੂੰ ਲੈ ਕੇ ਇੱਕ ਟੀਮ ਬਣਾਈ ਗਈ। ਟੀਮ ਫਿਰ ਬਾਹਰਲੇ ਸੂਬਿਆਂ ਵਿੱਚ ਜਿਹੜੇ ਜਾ ਕੇ ਨੇ ਉੱਥੇ ਫਿਰ ਵਪਾਰੀਆਂ ਨੂੰ ਅਗਵਾ ਕਰਨ ਦਾ ਮਸਲਾ ਸਾਹਮਣੇ ਆਇਆ। ਫਿਰ ਉਹਨਾਂ ਤੋਂ ਇੱਕ ਵੱਡੀ ਰਕਮ ਦੀ ਵੀ ਮੰਗ ਕੀਤੀ ਗਈ। ਇਸ ਗਰੋਹ ਵਿੱਚ Punjab Police ਦੇ ਕਰਮਚਾਰੀ ਤੇ ਕੁਝ ਹੋਰ ਨਿੱਜੀ ਲੋਕ ਵੀ ਸ਼ਾਮਲ ਨੇ। ਕਥਿਤ ਦੋਸ਼ੀਆਂ ਵਿੱਚ ਗਗਨਦੀਪ ਸਿੰਘ ਉਰਫ ਗਗਨ ਉਰਫ ਐਪਲ ਲੁਧਿਆਣਾ ਦਾ ਨਾਮ ਵੀ ਇਹਦੇ ਵਿੱਚ ਸ਼ਾਮਲ ਹੈ, ਜੋ aam aadmi party ਦੀ ਕਿਸੇ ਵਿਧਾਇਕ ਦਾ ਇੱਕ ਕਰੀਬੀ ਤੇ ਪਾਰਟੀ ਦਾ ਜਿਹੜਾ ਵਾ ਨੇਤਾ ਵੀ ਦੱਸਿਆ ਜਾ ਰਿਹਾ ਹੈਗਾ।
ਇਹਨਾਂ ਨੇ ਸਾਜ਼ਿਸ਼ ਕਿਵੇਂ ਰਚੀ, ਉਹ ਵੀ ਗੱਲ ਸਾਹਮਣੇ ਆਈ ਆ। ਐਫ ਆਈ ਆਰ ਦੇ ਅਨੁਸਾਰ ਹੈੱਡ ਕਾਂਸਟੇਬਲ ਬਲਵਿੰਦਰ ਸਿੰਘ, ਜੋ S M A I R B ਦੀ ਤੀਜੀ ਬਟਾਲੀਅਨ ਦੇ ਵਿੱਚ ਕੰਮ ਕਰ ਰਿਹਾ ਸੀ, A S I Kuldeep Singh ਜੋ ਜੀ ਆਰ ਪੀ ਦੇ ਵਿੱਚ ਸਨ, ਇਸ ਟਾਈਮ ਡਿਊਟੀ ਕਰ ਰਹੇ ਸੀ, ਨਾਲ ਦੀ ਨਾਲ ਗਗਨਦੀਪ ਸਿੰਘ ਐਪਲ, ਕਰਨਦੀਪ ਸਿੰਘ ਮਣੀ ਅਤੇ ਇੱਕ ਹੋਰ ਬੰਦੇ ਨੇ ਮਿਲ ਕੇ ਫਰਜ਼ੀ ਜਿਹੜੀ ਆ ਕਾਰਵਾਈ ਕੀਤੀ। ਔਰ ਸਭ ਤੋਂ ਵੱਡੀ ਗੱਲ ਇਹ ਜਿਹੜੇ ਕੋਈ ਐਸਪੀ ਬਣ ਗਿਆ, ਕੋਈ ਡੀਐਸਪੀ ਬਣ ਗਿਆ ਤੇ ਕੋਈ ਡੀਆਈਜੀ ਬਣ ਗਿਆ। ਇਹ ਪੁਲਿਸ ਦੇ ਅਫਸਰ ਬਣ ਕੇ ਨੋਇਡਾ ਉੱਥੇ ਚਲੇ ਗਏ, ਇੱਕ ਦਫ਼ਤਰ ਤੇ ਇਹਨਾਂ ਨੇ ਛਾਪਾ ਮਾਰਿਆ। ਫਿਰ ਇਹਨਾਂ ਨੇ ਗੁਜਰਾਤ ਦੇ ਇੱਕ ਵਾਸੀ ਤਰੁਣ ਅਗਰਵਾਲ, ਅਹਿਮਦਾਬਾਦ ਦੇ ਇੱਕ ਵਾਸੀ ਹੈਰਤ ਸ਼ਾਹ ਅਤੇ ਤਾਮਿਲਨਾਡੂ ਦੇ ਇੱਕ ਵਾਸੀ ਥੁਰਾਈ ਰਾਜ ਨੂੰ ਬੰਦੂਕ ਦੀ ਨੋਕ ਤੇ ਅਗਵਾ ਕਰਕੇ ਲੁਧਿਆਣੇ ਇਹਨਾਂ ਨੂੰ ਲਿਆਂਦਾ ਗਿਆ। ਦਸ ਕਰੋੜ ਵਿੱਚੋਂ ਸੱਤਰ ਲੱਖ ਦਾ ਜਿਹੜਾ ਵਾ ਉਹ ਸੌਦਾ ਹੋਇਆ। ਪਹਿਲਾਂ ਦਸ ਕਰੋੜ ਰੁਪਏ ਮੰਗੇ ਗਏ ਸੀ। ਪੀੜਤ ਵਪਾਰੀਆਂ ਕੋਲੋਂ ਇਹਨਾਂ ਨੇ ਪਹਿਲਾਂ ਦਸ ਕਰੋੜ ਰੁਪਏ ਦੀ ਮੰਗ ਕੀਤੀ ਸੀ। ਬਾਅਦ ਵਿੱਚ ਗੱਲ ਪੰਜ ਕਰੋੜ ਅਤੇ ਫਿਰ ਸੱਤਰ ਲੱਖ ਦੇ ਵਿੱਚ ਸੌਦਾ ਤੈਅ ਹੋ ਗਿਆ ਕਿ ਤੁਸੀਂ ਇੰਨੇ ਰੁਪਈਏ ਦੇ ਦਿਓ, ਤੁਹਾਡੇ ਪੁਲਿਸ ਕਾਰਵਾਈ ਕੋਈ ਨਹੀਂ ਹੋਵੇਗੀ। ਦੋਸ਼ੀਆਂ ਨੇ ਪੀੜਤਾਂ ਦੇ ਖਾਤੇ ਚੋਂ ਇੱਕ ਵਾਰ ਜਿਹੜੇ ਨੌ ਸੌ ਨੜਿਨਵੇਂ ਯੂ ਐਸ ਏ ਡਾਲਰ, ਫਿਰ ਛੱਤੀ ਸੌ ਪੰਜਾਹ ਯੂ ਐਸ ਏ ਡਾਲਰ, ਫਿਰ ਇੱਕ ਲੱਖ ਰੁਪਏ ਗਿਫਟ ਦੇ ਰੂਪ ਦੇ ਵਿੱਚ ਇਹਨਾਂ ਕੋਲ ਕਢਵਾ ਲਏ ਸੀ ਤੇ ਨਾਲ ਹੀ ਉਹਨਾਂ ਦੇ ਮੋਬਾਈਲ ਫੋਨ ਅਤੇ ਐਪਲ ਦੀ ਘੜੀ ਵੀ ਖੋਹ ਲਈ ਗਈ। ਇਹ ਵੀ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ। ਹੁਣ ਖੰਨਾ ਪੁਲਿਸ ਦੇ ਸਾਹਮਣੇ ਇੱਕ ਡਰਾਮਾ ਬਣਿਆ ਸੀ ਕਿ ਦੋਸ਼ੀਆਂ ਨੂੰ ਅਗਵਾ ਕੀਤੇ ਬਿਨਾਂ ਹੀ ਵਪਾਰੀਆਂ ਨੂੰ ਖੰਨਾ ਪੁਲਿਸ ਸਟੇਸ਼ਨ ਵਿੱਚ ਲਿਆ ਕੇ ਇੱਕ ਝੂਠਾ ਮੁਕੱਦਮਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਜਦੋਂ ਉੱਥੋਂ ਦੇ ਥਾਣੇਦਾਰ ਨਰਿੰਦਰ ਸਿੰਘ ਨੇ ਰਿਕਾਰਡ ਖੰਗਾਲਿਆ ਤਾਂ ਪਤਾ ਲੱਗਾ ਕਿ ਪੀੜਤਾਂ ਦੇ ਖਿਲਾਫ ਤਾਂ ਖੰਨਾ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਪੂਰੇ ਖੰਨਾ ਦੇ ਵਿੱਚ ਨਾ ਕੋਈ ਸ਼ਿਕਾਇਤ ਸੀ ਤੇ ਨਾ ਹੀ ਕੋਈ ਕੇਸ ਦਰਜ ਸੀ। ਇਸ ਦੌਰਾਨ ਪੂਰੀ ਫਿਰ ਸਾਜ਼ਿਸ਼ ਦਾ ਪਰਦਾਫਾਸ਼ ਹੋ ਗਿਆ ਜਦੋਂ ਥਾਣੇਦਾਰ ਨਰਿੰਦਰ ਸਿੰਘ ਹੋਣਾ ਨੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਇਸ ਮਾਮਲੇ ਦੇ ਵਿੱਚ head constable Balwinder Singh, A S I Kuldeep Singh, Gagandeep Singh Apple, Karandeep Singh Mani ਅਤੇ ਇੱਕ ਹੋਰ ਅਣਪਛਾਤੇ ਵਿਅਕਤੀ ਦੇ ਖਿਲਾਫ ਧਾਰਾ ਤਿੰਨ ਸੌ ਉੱਨੀ, ਇੱਕ ਸੌ ਚਾਲੀ, ਤਿੰਨ ਦੀ ਪੰਜ, ਤਿੰਨ ਸੌ ਅਠਾਰਾਂ ਦੀ ਚਾਰ ਅਤੇ ਛਿਆਹਠ ਡੀ I T act ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਇਸ ਖੁਲਾਸੇ ਨਾਲ ਕੇਵਲ ਪੁਲਿਸ ਪ੍ਰਸ਼ਾਸਨ ਦੀ ਕਾਰਜਕਾਰੀ ਤੇ ਸਵਾਲ ਹੀ ਨਹੀਂ ਖੜੇ ਕੀਤੇ, ਬਲਕਿ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਹਲਚਲ ਮਚ ਗਈ ਹੈ, ਕਿਉਂਕਿ ਜਿਹੜਾ ਮੁੱਖ ਦੋਸ਼ੀ ਮੰਨਿਆ ਜਾ ਰਿਹਾ ਗਗਨਦੀਪ ਐਪਲ, ਉਹ ਇੱਕ aam aadmi party ਦੀ ਵਿਧਾਇਕਾ ਦਾ ਕਾਫੀ ਖਾਸ ਦੱਸਿਆ ਜਾ ਰਿਹਾ। ਉਹਦੇ ਇਸ ਮਾਮਲੇ ਦੀ ਜਿਹੜੀ ਤਾਰਾਂ ਵਾ ਉਹ ਪੁਲਿਸ ਅਤੇ ਸਿਆਸਤ ਦੇ ਨਾਲ ਜੁੜੀਆਂ ਹੋਣ ਕਰਕੇ ਇਹ ਮਾਮਲਾ ਸਤਾਰਾਂ ਸਤੰਬਰ ਤੋਂ ਹੀ ਜਿਹੜਾ ਵਾ ਉਹ ਛੁਪਾਇਆ ਜਾ ਰਿਹਾ ਸੀ ਖੰਨਾ ਪੁਲਿਸ ਵੱਲੋਂ। ਹੁਣ ਇਸ ਮੁਕੱਦਮੇ ਦੀ ਜਿਹੜੀ ਐਫ ਆਈ ਆਰ ਦੀ ਜਦੋਂ ਕਾਪੀ ਸਾਹਮਣੇ ਆਈ ਤਾਂ ਪੁਲਿਸ ਅਧਿਕਾਰੀ ਜਿਹੜੇ ਨੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਹਾਲਾਂਕਿ ਇਸ ਮਸਲੇ ਦੇ ਵਿੱਚ ਖੰਨਾ ਪੁਲਿਸ ਨੂੰ ਚਾਹੀਦਾ ਸੀ ਕਿ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਜਿਵੇਂ ਅਕਸਰ ਹੀ ਪੁਲਿਸ ਪ੍ਰੈਸ ਕਾਨਫਰੰਸ ਕਰਦੀ ਹੈ, ਲੇਕਿਨ ਕਿਉਂਕਿ ਇੱਕ aam aadmi party ਦੇ ਵਿਧਾਇਕਾਂ ਦਾ ਸਾਥੀ ਸੀ, ਦੂਜਾ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਸਨ, ਜਿਸ ਕਰਕੇ ਇਸ ਗੱਲ ਤੇ ਹੀ ਪਰਦਾ ਪਾਇਆ ਗਿਆ। ਪਰ ਪ੍ਰੈਸ ਵਾਲਿਆਂ ਨੂੰ ਐਫ I R the copy ਬਾਅਦ ਚ ਬੜੀ ਮੁਸ਼ਕਲ ਦੇ ਨਾਲ ਮਿਲੀ। ਉਧਰ ਇੰਡੀਅਨ ਐਕਸਪ੍ਰੈਸ ਵਿੱਚ ਵੀ ਇੱਕ ਵੱਡੀ ਖਬਰ ਇਸੇ ਜਿਹੜੀ ਸਾਜ਼ਿਸ਼ ਨੂੰ ਲੈ ਕੇ ਜਿਹੜੀ ਪ੍ਰਕਾਸ਼ਿਤ ਹੋਈ ਹੈ। ਲੁਧਿਆਣਾ ਤੋਂ ਇੰਡੀਅਨ ਐਕਸਪ੍ਰੈਸ ਦੀ ਸੀਨੀਅਰ ਪੱਤਰਕਾਰ ਦਿਵਿਆ ਗੋਇਲ ਗੋਪਾਲ ਦੀ ਇੱਕ ਖਬਰ ਹੈ, ਜਿਹਦੇ ਚ ਉਹਨਾਂ ਕਿਹਾ ਕਿ ਖਬਰ ਦੇ ਵਿੱਚ ਕਿ ਦੋ ਪੰਜਾਬ ਪੁਲਿਸ ਦੇ ਮੁਲਾਜ਼ਮ, ਉਹਨਾਂ ਦੇ ਨਾਲ ਚਾਰ ਜਣੇ ਹੋਰ ਸੀ, ਜਿਨ੍ਹਾਂ ਨੇ ਨੋਇਡਾ ਦੇ ਵਪਾਰੀਆਂ ਨੂੰ ਅਗਵਾ ਕੀਤਾ, ਫਿਰ ਦਸ ਕਰੋੜ ਰੁਪਏ ਮੰਗੇ ਕਿ ਮਾਮਲਾ ਰਫਾ ਦਫਾ ਕਰ ਦਿੰਦੇ ਆ। ASI ਜਿਹੜਾ ਵਾ ਉਹ DIG ਬਣ ਕੇ ਗਿਆ ਸੀ ਤੇ ਜਿਹੜਾ ਹੈੱਡ ਕਾਂਸਟੇਬਲ ਸੀ ਉਹ Punjab Police ਦਾ ਐਸਪੀ ਬਣ ਕੇ ਗਿਆ। ਹੁਣ ਇਹਦੇ 'ਚ ਵੀ ਵੱਡੀ ਡਿਟੇਲ ਜਿਹੜੀ ਲਿਖੀ ਗਈ ਹੈ, ਜਿਹੜੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਦਰਾਂ ਤੇ ਸੋਲਾਂ ਸਤੰਬਰ ਦੀ ਜਿਹੜੇ ਦਿਨ ਨੂੰ assistant sub inspector A S I Kuldeep Singh ਅਤੇ ਹੈੱਡ ਕਾਂਸਟੇਬਲ ਬਲਵਿੰਦਰ ਸਿੰਘ, ਉਹ ਚਾਰ ਜਾਣਿਆਂ ਦਾ ਇੱਕ ਗਰੋਹ ਜਿਹੜਾ ਵਾ ਉਹਨਾਂ ਤੇ ਇਲਜ਼ਾਮ ਲੱਗੇ ਕਿ ਉਹ ਨੋਇਡਾ ਪਹੁੰਚਦੇ ਨੇ। ਉਹਨਾਂ ਨੇ ਇੱਕ ਝੂਠੀ ਫਰਜ਼ੀ ਜਿਹੜੀ ਆ ਰੇਡ ਕੰਡਕਟ ਕੀਤੀ ਤੇ ਆਪਣੇ ਆਪ ਨੂੰ ਪੰਜਾਬ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਦੱਸੇ ਨੇ। ਫਿਰ ਜਿਹੜੇ ਉੱਥੇ ਵਪਾਰੀ ਸੀ ਉੱਥੋਂ ਦੇ, ਉਹਨਾਂ ਦੇ ਨਾਲ ਇਸ ਕੇਸ ਨੂੰ ਰਫਾ ਦਫਾ ਕਰਨ ਵਾਸਤੇ ਦਸ ਕਰੋੜ ਰੁਪਏ ਦੀ ਮੰਗ ਕੀਤੀ ਗਈ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਖਿਲਾਫ ਜਿਹੜਾ ਵਾ ਖੰਨਾ ਦੇ ਸਾਈਬਰ ਕ੍ਰਾਈਮ ਦੇ ਵਿੱਚ ਮੁਕੱਦਮਾ ਦਰਜ ਆ। ਜਦੋਂ ਗੱਲ ਫਿਰ ਡੀਲ ਤੇ ਆਈ ਕਿ ਦਸ ਕਰੋੜ ਦੀ ਜਿਹੜੀ ਜਿਹੜਾ ਪੈਸਾ ਜ਼ਿਆਦਾ, ਫਿਰ ਗੱਲ ਪੰਜ ਕਰੋੜ ਤੇ ਪਹੁੰਚੀ, ਫਿਰ ਮਾਮਲਾ ਸੱਤਰ ਲੱਖ ਤੇ ਪਹੁੰਚਿਆ ਹੈਗਾ। ਇਹਨਾਂ ਦੇ ਜਿਹੜੇ ਖਿਲਾਫ ਜਿਹੜਾ ਵਾ ਜਦੋਂ ਇੱਥੇ ਲੁਧਿਆਣੇ ਫਿਰ ਖੰਨੇ ਲਿਆਂਦਾ ਗਿਆ ਤੇ ਜਿਹੜੇ ਸਾਈਬਰ ਕ੍ਰਾਈਮ ਸੈੱਲ ਦੇ ਇੰਚਾਰਜ ਨੇ ਜੇ ਖੰਨੇ ਦੇ ਨਰਿੰਦਰਪਾਲ ਸਿੰਘ, ਜਦੋਂ ਉਹਨਾਂ ਨੇ ਇਹਨਾਂ ਤੇ ਪਰਚਾ ਦਰਜ ਕਰਦੇ, ਜਿਹੜੇ ਨਕਲੀ ਹੈ ਅਸਲੀ ਪੁਲਿਸ ਵਾਲੇ ਲੇਕਿਨ ਨਕਲੀ ਅਫਸਰ ਬਣ ਕੇ ਜਦੋਂ ਇਹਨਾਂ ਦੇ ਮੁਕੱਦਮਾ ਦਰਜ ਕਰਨ ਦੀ ਉਹਨਾਂ ਤੇ ਗੱਲ ਪਾਈ ਗਈ, ਤਾਂ ਜਦੋਂ ਉਹਨਾਂ ਨੇ ਰਿਕਾਰਡ ਚੈੱਕ ਕੀਤਾ, ਉਹਨਾਂ ਦੇਖਿਆ ਕਿ ਜਿਹੜੇ ਦਿੱਲੀ ਤੋਂ ਵਪਾਰੀ ਫੜ ਕੇ ਲਿਆਂਦੇ ਨੇ ਤਿੰਨ ਜਾਣੇ, ਜਿਹਦੇ 'ਚ ਇੱਕ ਗੁਜਰਾਤ ਦਾ, ਇੱਕ ਤਾਮਿਲਨਾਡੂ ਦਾ, ਇੱਕ ਅਹਿਮਦਾਬਾਦ ਦਾ, ਉਹਨਾਂ ਦੇ ਖਿਲਾਫ ਤੇ ਕੋਈ ਇਦਾਂ ਦੀ ਕੋਈ ਫਰਜ਼ੀ ਕੋਈ ਕੰਪਲੇਂਟ ਹੈ ਨਹੀਂ ਹੈ, ਨਾ ਹੀ ਉਹਨਾਂ ਦੇ ਖਿਲਾਫ ਕੋਈ ਠੱਗੀ ਨੂੰ ਜਾਂ ਕੋਈ ਹੋਰ ਝੂਠੀ ਸੱਚੀ ਮੂਠੀ ਸ਼ਿਕਾਇਤ ਦਾ ਕੋਈ ਜ਼ਿਕਰ ਨਹੀਂ ਹੈਗਾ। ਫਿਰ ਜਦੋਂ ਉਹਨਾਂ ਨੇ ਸਾਈਬਰ ਪੁਲਿਸ ਸਟੇਸ਼ਨ ਦੇ ਇੰਚਾਰਜ ਨੇ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤੇ ਫਿਰ ਵੱਡਾ ਖੁਲਾਸਾ ਆਇਆ। ਹੁਣ ਜਿਹੜਾ ASI ਕੁਲਦੀਪ ਸਿੰਘ ਆ, ਜਿਹੜਾ ਇਸ ਟਾਈਮ ਜੀਆਰਪੀ ਦੇ ਵਿੱਚ ਤੈਨਾਤ, ਉਹ ਉਹ ਪਠਾਨਕੋਟ ਦੇ ਵਿੱਚ, ਜਦ ਕਿ ਜਿਹੜਾ ਬਲਵਿੰਦਰ ਸਿੰਘ ਆ, ਜਿਹੜਾ ਬਾਅਦ ਚ ਐਸਪੀ ਬਣ ਕੇ ਦਿੱਲੀ ਜਾਂਦਾ ਵਾ, ਉਹ ਜਿਹੜੇ ਫਰੀਦਕੋਟ ਦੇ ਵਿੱਚ ਇੱਕ ਐਸਪੀ ਰੈਂਕ ਦੇ ਅਧਿਕਾਰੀ ਨੇ ਸੰਦੀਪ ਵਡੇਰਾ, ਉਹਦਾ ਗਨਮੈਨ ਸਾਹਮਣੇ ਆਇਆ ਗਾ। ਕੁਲਦੀਪ ਸਿੰਘ ਜਿਹੜਾ ਜੀਆਰਪੀ ਪੁਲਿਸ ਦੇ ਵਿੱਚ ASI, ਉਹ DIG ਬਣ ਕੇ ਗਿਆ। ਜਿਹੜਾ ਐਸਪੀ ਇਨਵੈਸਟੀਗੇਸ਼ਨ ਨੇ ਇਸ ਟਾਈਮ ਫਰੀਦਕੋਟ ਦੇ ਵਿੱਚ ਸੰਦੀਪ ਵਡੇਰਾ, ਉਹਦਾ ਬਲਵਿੰਦਰ ਸਿੰਘ ਗਨਮੈਨ ਹੈ, ਜੋ ਵੈਸੇ ਮਹਿਕਮੇ ਦੇ ਵਿੱਚ ਹੌਲਦਾਰ ਆ।
ਪਰ ਉਹ ਉੱਥੇ ਐਸਪੀ ਬਣ ਕੇ ਗਿਆ। ਹੁਣ ਜਦੋਂ ਪੂਰੀ ਤਫਤੀਸ਼ ਜਿਹੜੀ ਕੀਤੀ ਗਈ ਹੈ ਤਾਂ ਫਿਰ ਇਹ ਮਾਮਲਾ ਸਾਹਮਣੇ ਆਇਆ ਕਿ ਇੱਕ ਐਸਪੀ ਬਣ ਕੇ, ਇੱਕ DIG ਬਣ ਕੇ ਔਰ ਇੱਕ ਜਿਹੜਾ ਗਗਨਦੀਪ ਸਿੰਘ ਉਰਫ ਐਪਲ, ਜਿਹੜਾ ਲੁਧਿਆਣੇ ਦੇ ਵਿੱਚ ਕਾਫੀ ਦੱਸਿਆ ਜਾਂਦਾ ਫੇਮਸ ਆ, ਉਹ ਡਿਪਟੀ ਸੁਪਰੀਡੈਂਟ ਆਫ ਪੁਲਿਸ ਮਤਲਬ ਡੀਐਸਪੀ ਬਣ ਕੇ ਗਿਆ, ASI DIG ਬਣ ਕੇ ਗਿਆ, ਹੌਲਦਾਰ ਐਸਪੀ ਬਣ ਕੇ ਗਿਆ, ਇੱਕ ਪ੍ਰਾਈਵੇਟ ਬੰਦਾ ਉਹ Punjab Police ਦਾ ਡੀਐਸਪੀ ਬਣ ਕੇ ਗਿਆ। ਔਰ ਇਹਨਾਂ ਦੇ ਫਿਰ ਬਲਵਿੰਦਰ ਸਿੰਘ ਹੋਣਾ ਨੇ ਉਹਨਾਂ ਤੇ ਪਿਸਤੌਲ ਤਾਣ ਕੇ ਜਾਂ ਹਥਿਆਰ ਜੋ ਵੀ ਹੈ, ਇਹਨਾਂ ਸਾਰਿਆਂ ਨੂੰ ਜਿਹੜੇ ਤਿੰਨ ਜਾਣੇ ਨੇ ਇਹ ਜਿਹੜਾ ਵਾ ਇੱਥੇ ਲੈ ਆਂਦਾ। ਪਹਿਲਾਂ ਲੁਧਿਆਣੇ ਲਿਆਂਦਾ ਗਿਆ, ਫਿਰ ਜਿਹੜਾ ਵਾ ਇਹਨਾਂ ਨੂੰ ਜਿਹੜਾ ਵਾ ਖੰਨੇ ਦੇ ਵਿੱਚ ਲਿਆਂਦਾ ਗਿਆ, ਜਿਹਦੇ ਵਿੱਚ ਜਿਹੜੇ ਨੇ ਤਿੰਨ ਜਾਣੇ ਸੀ, ਇੱਕ ਤਰੁਣ ਅਗਰਵਾਲ, ਹੇਰਤ ਸ਼ਾਹ, ਇਹ ਗੁਜਰਾਤ ਦੇ ਵਾਸੀ ਸਨ, ਔਰ ਥਰਾਈ ਰਾਜ ਇਹ ਤਾਮਿਲਨਾਡੂ ਦੇ ਸੀ। ਇਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਦੇ ਵਿੱਚ ਲਿਆਂਦਾ ਗਿਆ। ਹੁਣ ਜਦੋਂ ਇਹ ਮਾਮਲਾ ਕਿ ਇਹਨਾਂ ਦੇ ਖਿਲਾਫ ਕੋਈ ਕੰਪਲੇਂਟ ਦਰਜ ਹੈ ਨਹੀਂ ਹੈ, ਇਹਨਾਂ ਨੂੰ ਫੜ ਕੇ ਕਿਵੇਂ ਲਿਆਂਦਾ ਹੈਗਾ, ਫਿਰ ਜਿਹੜਾ ਵਾ ਖੰਨਾ ਪੁਲਿਸ ਨੇ ਆਪਣੇ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਖਾਸ ਕਰਕੇ ਸਾਈਬਰ ਕ੍ਰਾਈਮ ਦੇ ਐਸਐਚਓ ਜਾਂ ਇੰਚਾਰਜ ਨੇ। ਹੁਣ ਹੈਰਾਨੀ ਦੀ ਗੱਲ ਹੈ ਕਿ ਪੰਦਰਾਂ ਤਰੀਕ ਦੀ ਘਟਨਾ ਹੈਗੀ ਹੈ ਤੇ ਖੰਨਾ ਪੁਲਿਸ ਜਾਂ Punjab Police ਨੇ ਇਸ ਤੇ ਪਰਦਾ ਹੀ ਪਾ ਕੇ ਰੱਖਿਆ, ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਅੱਜ ਛੱਬੀ ਤਰੀਕ ਹੋ ਗਈ ਆ। ਖੰਨਾ ਪੁਲਿਸ ਨੇ ਇਸ ਮਸਲੇ ਤੇ ਕੋਈ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਹਾਲਾਂਕਿ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਨੀ ਬਣਦੀ ਸੀ ਕਿ ਖੁਦ ਹੀ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੇ ਸ਼ਿਕੰਜੇ ਵਿੱਚ ਫਸ ਗਏ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਇੱਕ ਤੇ ਮਹਿਕਮੇ ਦੀ ਬਦਨਾਮੀ ਹੋਣੀ ਸੀ, ਦੂਜਾ aam aadmi party ਦੀ ਇੱਕ ਵਿਧਾਇਕ ਦੀ ਵੀ ਬਦਨਾਮੀ ਹੋਣੀ ਸੀ ਕਿ ਉਹਦਾ ਇੱਕ ਖਾਸਮ ਖਾਸ ਸੀ, ਔਰ ਦੂਜਾ ਖੁਦ ਉਹ aam aadmi party ਦਾ ਇੱਕ ਲੀਡਰ ਵੀ ਦੱਸਿਆ ਜਾ ਰਿਹਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਸਾਹਮਣੇ ਆਇਆ ਕਿ ਉਹਨਾਂ ਕੋਲ ਕਿੰਨੇ ਕਿੰਨੇ ਜਿਹੜੇ ਪੈਸੇ ਉਹ ਪਵਾਏ ਗਏ, ਕਿੰਨੇ ਕਿੰਨੇ ਕਰੋੜ ਦੀ ਜਿਹੜੀ ਗੱਲ ਕੀਤੀ ਗਈ ਹੈਗੀ। ਹੁਣ ਇਹ ਵੀ ਦੱਸਿਆ ਜਿਹੜੇ ਗੈਂਗ ਸੀ, ਗਰੋਹ ਸੀ, ਇਹ ਇਹਨਾਂ ਨੇ ਪਹਿਲਾਂ ਉੱਥੇ ਜਿਹੜਾ ਚਾਰ ਵਜੇ ਇੱਕ ਲੁਧਿਆਣਾ ਦੇ ਵਿੱਚ ਇੱਕ ਢਾਬਾ ਜ਼ਿਮੀਂਦਾਰ ਕਰਕੇ ਉੱਥੇ ਵੀ ਜਿਹੜਾ ਵਾ ਇਹ ਪਹਿਲਾਂ ਨੇ ਖਾਣਾ ਖੂਣਾ ਜਾਂ ਖਾਧਾ ਹੋਊਗਾ, ਇਹ ਵੀ ਗੱਲ ਸਾਹਮਣੇ ਆਈ ਹੈ। ਪਰ ਇਹ ਹੁਣ ਜਿਹੜੀ ਸਾਰੀ ਜਿਹੜੀ ਆ ਜਿਹੜੀ ਆ ਜਾਣਕਾਰੀ ਜਿਹੜੀ ਆ ਹੋਰ ਹੋਰ ਜਿਹੜੀ ਤਫਤੀਸ਼ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਔਰ ਦੂਜੀ ਗੱਲ ਹੈ ਕਿ ਇਹਨਾਂ ਦਾ ਹੁਣ ਜਿਹੜਾ ਵਾ ਰਿਮਾਂਡ ਵੀ ਹਾਸਲ ਕੀਤਾ ਗਿਆ, ਜਿਹਦੇ 'ਚ ਪੁਲਿਸ ਨੇ ਕਿਹਾ ਕਿ ਬਹੁਤ ਚਲਾਕ ਕਿਸਮ ਦੇ ਬੰਦੇ ਨੇ, ਇਸ ਕਰਕੇ ਪੁਲਿਸ ਨੂੰ ਹੋਰ ਇਹਨਾਂ ਦੀ ਰਿਮਾਂਡ ਦੀ ਜ਼ਰੂਰਤ ਆ। ਹੁਣ ਜਿਹੜੇ ਜਿੱਥੇ ਇਹਨਾਂ ਨੇ ਸਾਧਨ ਵਰਤੇ, ਇਹਨਾਂ ਕੋਲ ਕਾਰ ਸੀ, ਐਸ ਯੂ ਵੀ ਕਾਰ ਸੀ, ਮਤਲਬ ਇੱਕ ਇਹਨਾਂ ਕੋਲ ਐਮ ਜੀ ਹੈਕਟਰ ਗੱਡੀ ਸੀ, ਇੱਕ ਕੀਆ ਗੱਡੀ ਸੀ, ਉਹ ਵੀ ਜਿਹੜੀ ਆ ਇਨ ਪੁਲਿਸ ਨੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਆ। ਔਰ ਜਿਹੜਾ ਇਹਨਾਂ ਕੋਲ ਪੈਸੇ ਜਿਹੜੇ ਵਪਾਰੀਆਂ ਕੋਲ ਪਹਿਲਾਂ ਇੱਕ ਨੌ ਸੌ ਨੜਿਨਵੇਂ ਜਿਹੜੇ ਨੇ ਉਹ ਡਾਲਰ ਕਢਵਾਏ ਗਏ, ਫਿਰ ਛੱਤੀ ਸੌ ਪੰਜਾਹ ਡਾਲਰ ਸੀ ਉਹ ਵੀ ਕਢਵਾਏ ਗਏ, ਫਿਰ ਇੱਕ ਜਿਹੜੀ ਆ ਦੱਸਿਆ ਜਾ ਰਿਹਾ ਕਿ ਚਾਰ ਲੱਖ ਦੇ ਕਰੀਬ ਹੋਰ ਵੀ ਆ, ਫਿਰ ਇੱਕ ਘੜੀ ਵੀ ਆ, ਇੱਕ ਇੱਕ ਲੱਖ ਰੁਪਈਆ ਕੈਸ਼ ਵੀ, ਇਹ ਕਾਫੀ ਜਿਹੜੀ ਇਹਨਾਂ ਕੋਲ ਜਿਹੜੀ ਆ ਰਕਮ ਜਿਹੜੀ ਆ ਕਢਾਈ ਗਈ ਹੈਗੀ। ਹੁਣ ਇਸ ਮਸਲੇ ਦੇ ਵਿੱਚ ਜਿਹੜੀ ਆ ਖੰਨਾ ਪੁਲਿਸ ਦੇ ਜਿਹੜੇ ਐਸਐਸਪੀ ਨੇ ਡਾਕਟਰ ਜੋਤੀ ਜਾਦਵ, ਉਹਨਾਂ ਵੱਲੋਂ ਇੱਕ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ। ਇਹ ਜਿਹੜੀ ਐਸ I T ਆ ਇਹ ਖੰਨਾ ਦੇ ਐਸਪੀ ਜਿਹੜੇ ਨੇ ਇਨਵੈਸਟੀਗੇਸ਼ਨ ਮੋਹਿਤ ਸਿੰਗਲਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ, ਉਹ ਹੁਣ ਇਸ ਮਸਲੇ ਦੀ ਜਿਹੜੀ ਆ ਤਫਤੀਸ਼ ਕਰ ਰਹੇ ਨੇ ਕਿ ਆਖਿਰ ਇਹਦੇ ਵਿੱਚ ਹੋਰ ਕੌਣ ਕੌਣ ਲੋਕ ਨੇ, ਜਾਂ ਇਹ ਜਿਹੜੇ ਇੱਕ ਥਾਣੇਦਾਰ ਜਾਂ ਹੌਲਦਾਰ ਆ, ਇਹਨਾਂ ਦਾ ਹੋਰ ਕੀ ਜਿਹੜਾ ਵਾ ਪਿਛੋਕੜਾ, ਇਹਨਾਂ ਨੇ ਪਹਿਲਾਂ ਤੇ ਨਹੀਂ ਕੋਈ ਅਜਿਹੀਆਂ ਠੱਗੀਆਂ ਮਾਰੀਆਂ। ਇੰਡੀਅਨ ਐਕਸਪ੍ਰੈਸ ਦੇ ਜਿਹੜੇ ਸੀਨੀਅਰ ਜਰਨਲਿਸਟ ਨੇ ਦਿਵਿਆ ਗੋਇਲ ਗੋਪਾਲ, ਉਹਨਾਂ ਨੇ ਇਸ ਮਸਲੇ ਦੇ ਵਿੱਚ ਜਿਹੜੇ ਫਰੀਦਕੋਟ ਦੇ ਐਸਪੀ ਇਨਵੈਸਟੀਗੇਸ਼ਨ ਸੰਦੀਪ ਵਡੇਰਾ, ਉਹਦੇ ਨਾਲ ਵੀ ਗੱਲਬਾਤ ਕੀਤੀ। ਸੰਦੀਪ ਵਡੇਰਾ ਦੇ ਨਾਲ ਕਿਉਂ ਗੱਲਬਾਤ ਕੀਤੀ? ਕਿਉਂਕਿ ਅਸਲ ਵਿੱਚ ਜਿਹੜਾ ਬਲਵਿੰਦਰ ਸਿੰਘ ਆ, ਜਿਹੜਾ ਹੌਲਦਾਰ ਸੀ, ਤੇ ਉਹ ਖੁਦ ਦਿੱਲੀ ਐਸਪੀ ਬਣ ਕੇ ਪੁਲਿਸ ਦਾ ਗਿਆ। ਜਦੋਂ ਫਰੀਦਕੋਟ ਦੇ ਐਸਪੀ ਇਨਵੈਸਟੀਗੇਸ਼ਨ ਸੰਦੀਪ ਵਡੇਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਦਸ ਸਤੰਬਰ ਤੋਂ ਬਾਅਦ ਜਿਹੜਾ ਉਹ ਬਲਵਿੰਦਰ ਇੱਥੇ ਹੈ ਨਹੀਂ ਸੀ, ਕਿਉਂਕਿ ਉਹ ਇੱਥੋਂ ਗਿਆ ਸੀ ਕਿ ਉਹਨੂੰ ਕੋਈ ਘਰੇਲੂ ਕੰਮਕਾਜ ਆ, ਇਸ ਕਰਕੇ ਉਹ ਦਸ ਤਰੀਕ ਤੋਂ ਬਾਅਦ ਉਹ ਆਪਣੇ ਉੱਥੇ ਜਿਹੜਾ ਵਾ ਘਰੇਲੂ ਕੰਮਕਾਜ ਦੇ ਤੌਰ ਤੇ ਚਲਾ ਗਿਆ ਸੀ। ਮਤਲਬ ਦਸ ਤਰੀਕ ਤੋਂ ਬਾਅਦ ਉਹਦੇ ਨਾਲ ਜਿਹੜਾ ਵਾ ਡਿਊਟੀ ਤੇ ਨਹੀਂ ਸੀ। ਪਰ ਉਹਨਾਂ ਕਿਹਾ ਕਿ ਹੁਣ ਐਸਆਈਟੀ ਨੂੰ ਜਿਹੜੀ ਆ ਇਹ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਆ ਪਾਰਦਰਸ਼ਤਾ ਦੇ ਨਾਲ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜਾ ਵਾ ਸੱਚ ਸਾਹਮਣੇ ਆ ਸਕੇ। ਉਧਰ ਜਦ ਜਰਨਲਿਸਟ ਨੇ ਖੰਨਾ ਦੀ ਐਸਐਸਪੀ ਡਾਕਟਰ ਜੋਤੀ ਜਾਦਵ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਵਾ ਇੱਕ ਐਸਪੀ ਰੈਂਕ ਦੀ ਅਗਵਾਈ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਜਿਹੜਾ ਵਾ ਕੀਤਾ ਗਿਆ, ਤਾਂ ਜੋ ਖੁਲਾਸਾ ਹੋਰ ਵੀ ਹੋ ਸਕੇ। ਲੇਕਿਨ ਫਿਲਹਾਲ ਹੈ ਕਿ ਇਸ ਮਸਲੇ ਵਿੱਚ ਖੰਨਾ ਪੁਲਿਸ ਨੂੰ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ, ਡਿਟੇਲ ਦੱਸਣੀ ਚਾਹੀਦੀ ਸੀ ਕਿ ਜਿਹੜਾ ਏਐਸਆਈ ਜਿਹੜਾ DIG ਬਣਿਆ, ਜਿਹੜਾ ਹੌਲਦਾਰ ਸੀ ਉਹ ਐਸਪੀ ਬਣਿਆ, ਜਿਹੜਾ ਇੱਕ ਗਗਨਦੀਪ ਸਿੰਘ ਐਪਲ ਕਰਕੇ ਜਾਣਿਆ ਉਹ ਡੀਐਸਪੀ ਬਣਿਆ, ਔਰ ਇਹਦੇ ਜਿਹੜਾ ਇੱਕ aam aadmi party ਦਾ ਨੇਤਾ ਕੌਣ ਸੀ, ਔਰ ਦੂਜਾ ਉਹ ਕਿਸ ਵਿਧਾਇਕ ਦਾ ਜਾਂ ਵਿਧਾਇਕਾ ਦਾ, aam aadmi party ਦਾ ਜਿਹੜਾ ਵਿਧਾਇਕ ਜਾਂ ਵਿਧਾਇਕਾ ਉਹ ਕਿਹਦਾ ਖਾਸ ਸੀ, ਇਹ ਜਿਹੜਾ ਵਾ ਖੰਨਾ ਪੁਲਿਸ ਨੂੰ ਜਿਹੜੀ ਆ ਇਹ ਜਿਹੜੀ ਆ ਨਿਰਪੱਖ ਤੌਰ ਤੇ ਜਿਹੜੀ ਜਾਣਕਾਰੀ ਦੱਸਣੀ ਚਾਹੀਦੀ ਸੀ। ਲੇਕਿਨ ਫਿਲਹਾਲ ਉਸ ਤੇ ਪਰਦਾ ਪਾ ਕੇ ਰੱਖਿਆ। ਲੇਕਿਨ ਮੀਡੀਆ ਤੱਕ ਜਦੋਂ ਗੱਲ ਪਹੁੰਚੀ ਤਾਂ ਫਿਰ ਐਫ ਆਈ ਆਰ the copy ਜਿਹੜੀ ਪੁਲਿਸ ਛੁਪਾ ਰਹੀ ਸੀ, ਫਿਰ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿਸੇ ਪੁਲਿਸ ਅਫਸਰ, ਨਾ ਕਿਸੇ ਐਸ ਐਚ ਓ ਨੇ, ਨਾ ਕਿਸੇ ਵੱਡੇ ਅਧਿਕਾਰੀਆਂ ਨੇ। ਫਿਰ ਜਰਨਲਿਸਟਾਂ ਨੇ ਕੋਰਟ 'ਚੋਂ ਜਦੋਂ ਕਾਪੀ ਕਢਵਾਈ ਤਾਂ ਪਤਾ ਲੱਗਾ ਕਿ ਇਹਦੇ ਵਿੱਚ ਕੀ ਜਿਹੜੀ ਖੇਡ ਆ, ਕਿਉਂਕਿ ਪੰਦਰਾਂ ਤਰੀਕ ਦੀ ਘਟਨਾ ਵਾਪਰੀ ਹੋਵੇ ਤੇ ਕਰੀਬ ਗਿਆਰਾਂ ਦਿਨ ਜਿਹੜੀ ਆ ਪੁਲਿਸ ਨੇ ਉਸ ਤੇ ਪਰਦਾ ਹੀ ਪਾ ਕੇ ਰੱਖਿਆ, ਮੀਡੀਆ ਨੂੰ ਜਿਹੜੀ ਡਿਟੇਲ ਹੀ ਨਹੀਂ ਦੱਸੀ। ਹਾਲਾਂਕਿ ਕੋਈ ਨਿੱਕਾ ਜਿਹਾ ਚੋਰ ਫੜ ਲੇ ਤੇ ਪੁਲਿਸ ਵੱਡੀ ਪ੍ਰੈਸ ਕਾਨਫਰੰਸ ਕਰ ਦਿੰਦੀ ਹੈ, ਪਰ ਆਹ ਪੁਲਿਸ ਵਾਲਿਆਂ ਦਾ ਗਰੋਹ ਤੇ ਸਿਆਸੀ ਲੀਡਰਾਂ ਦਾ ਗਰੋਹ ਇੱਕ ਵੱਡਾ ਨੈਕਸਸ ਸੀ, ਉਸ ਤੇ ਪੁਲਿਸ ਨੂੰ ਵੱਡੇ ਖੁਲਾਸੇ ਕਰਨੇ ਚਾਹੀਦੇ ਸੀ। ਲੇਕਿਨ ਫਿਲਹਾਲ ਇਹਨਾਂ ਦਾ ਰਿਮਾਂਡ ਜਿਹੜਾ ਵਾ ਹਾਸਲ ਕੀਤਾ ਗਿਆ, ਪਰ ਹਾਲੇ ਵੀ ਕੁਝ ਫਰਾਰ ਨੇ। ਉਹ ਚਿਹਰੇ ਫਰਾਰ ਕਿਹੜੇ ਨੇ, ਉਹ ਖੰਨਾ ਪੁਲਿਸ ਚੰਗੀ ਤਰ੍ਹਾਂ ਜਾਣਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।